ਮਹਾਰਾਣੀ ਪਰਨੀਤ ਕੌਰ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਪਟਿਆਲੇ ਨੂੰ ਲੈ ਕੇ, ਪਟਿਆਲੇ ਦੇ ਡਿਵੈਲਪਮੈਂਟ ਨੂੰ ਲੈ ਕੇ, ਫੋਰਨ ਦੇ ਵਿੱਚ ਜਦੋਂ ਫੋਰਨ ਮਿਨਿਸਟਰ ਸੀਗੇ, ਪੰਜਾਬੀਆਂ ਦੇ ਨਾਲ ਕਿਤੇ ਵੀ ਕੋਈ ਧੱਕਾ ਹੋਇਆ, ਉਹਦੇ ਵਾਸਤੇ ਜਿਹੜੀ ਆਵਾਜ਼ ਚੱਕੀ ਮਹਾਰਾਣੀ ਪਰਨੀਤ ਕੌਰ ਜੀ ਨੇ ਚੱਕੀ ਹਮੇਸ਼ਾ। ਅੱਜ ਉਹਨਾਂ ਨੂੰ ਜਿਹੜਾ ਪਟਿਆਲੇ ਦੇ ਵਿੱਚ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜਿਵੇਂ ਇੱਕ ਐਮਸੀ ਜਾਂ ਸਰਪੰਚ ਕੰਮ ਕਰਦਾ, ਉਸ ਤਰੀਕੇ ਦੇ ਨਾਲ ਵਿਚਰੇ ਆ। ਐਮਪੀ, ਭਾਰਤ ਸਰਕਾਰ ਦੇ ਐਕਸਟਰਨਲ ਅਫੇਅਰ ਮਿਨਿਸਟਰ ਰਹੇ ਮਹਾਰਾਣੀ ਪਰਨੀਤ ਕੌਰ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਪਟਿਆਲੇ ਨੂੰ ਲੈ ਕੇ, ਪਟਿਆਲੇ ਦੇ ਡਿਵੈਲਪਮੈਂਟ ਨੂੰ ਲੈ ਕੇ, ਫੋਰਨ ਦੇ ਵਿੱਚ ਜਦੋਂ ਫੋਰਨ ਮਿਨਿਸਟਰ ਸੀਗੇ, ਪੰਜਾਬੀਆਂ ਦੇ ਨਾਲ ਕਿਤੇ ਵੀ ਕੋਈ ਧੱਕਾ ਹੋਇਆ, ਉਹਦੇ ਵਾਸਤੇ ਜਿਹੜੀ ਆਵਾਜ਼ ਚੱਕੀ ਮਹਾਰਾਣੀ ਪਰਨੀਤ ਕੌਰ ਜੀ ਨੇ ਚੱਕੀ ਹਮੇਸ਼ਾ। ਅੱਜ ਉਹਨਾਂ ਨੂੰ ਜਿਹੜਾ ਪਟਿਆਲੇ ਦੇ ਵਿੱਚ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜਿਵੇਂ ਇੱਕ ਐਮਸੀ ਜਾਂ ਸਰਪੰਚ ਕੰਮ ਕਰਦਾ, ਉਸ ਤਰੀਕੇ ਦੇ ਨਾਲ ਵਿਚਰੇ ਆ। ਉਹਨਾਂ ਨੇ ਪਟਿਆਲੇ ਨੂੰ ਆਪਣਾ ਘਰ, ਆਪਣੇ ਪਰਿਵਾਰ ਦੀ ਤਰ੍ਹਾਂ ਰੱਖਿਆ। ਹਰੇਕ ਦੇ ਦੁੱਖ ਸੁੱਖ ਦੇ ਵਿੱਚ ਪਹੁੰਚਣਾ, ਉਨੀ ਮਿਹਨਤ ਕਰਨੀ, ਉਹਨਾਂ ਵਰਕਰਾਂ ਦੇ ਨਾਲ, ਸ਼ਹਿਰੀਆਂ ਦੇ ਨਾਲ ਲਗਾਵ, ਇੰਨਾ ਸਮਾਂ ਦੇਣ ਵਾਲਾ ਲੀਡਰ ਪੂਰੇ ਭਾਰਤ ਦੇ ਵਿੱਚ ਨਹੀਂ ਹੈਗਾ ਅੱਜ, ਕਿ ਜਿਸ ਲੀਡਰ ਨੇ, ਅਸੀਂ ਆਪ ਕਹਿੰਦੇ ਹਾਂ ਕਿ ਐਮਸੀ ਦੇ ਸਰਪੰਚ ਜਿਹੜਾ ਹੈਗਾ ਹਰੇਕ ਦੁੱਖ ਸੁੱਖ 'ਚ ਸ਼ਾਮਲ ਹੁੰਦਾ ਹੈ, ਉਹਨਾਂ ਨੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੰਮ ਨਹੀਂ ਕੀਤਾ ਪਟਿਆਲੇ ਦੇ ਵਿੱਚ। ਉਹਨਾਂ ਨੇ ਪਟਿਆਲੇ ਦੇ ਵਿੱਚ ਸਰਪੰਚ ਦੀ ਤਰ੍ਹਾਂ, ਐਮਸੀ ਦੀ ਤਰ੍ਹਾਂ ਕੰਮ ਕਰ ਕੀਤਾ ਹਰੇਕ ਦੇ ਦੁੱਖ ਸੁੱਖ ਵਾਸਤੇ। ਜਦੋਂ ਵਿਕਾਸ ਦੀ ਗੱਲ ਆਉਂਦੀ ਹੈ, ਡਿਵੈਲਪਮੈਂਟ ਦੀ ਗੱਲ ਆਉਂਦੀ ਹੈ, ਅੱਜ ਪਟਿਆਲੇ ਨੂੰ ਜਿਹੜੀਆਂ ਸਾਨੂੰ ਦੋ ਯੂਨੀਵਰਸਿਟੀਆਂ ਮਿਲੀਆਂ, ਸਾਨੂੰ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਮਿਲਿਆ, ਸਾਡਾ ਬੱਸ ਸਟੈਂਡ ਦਾ ਕੰਮ ਕੰਪਲੀਟ ਹੋਇਆ, ਸਾਡੀਆਂ ਸੜਕਾਂ ਫੋਰ ਲਾਈਨ ਹੋਈਆਂ, ਪਟਿਆਲੇ ਦੀ ਜਿਹੜੀ ਵੀ ਡਿਵੈਲਪਮੈਂਟ ਹੋਈ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਹੁਣ ਵੀ ਜੋ ਮਹਾਰਾਣੀ ਪਰਨੀਤ ਕੌਰ ਜੀ ਨੇ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਜਿਹੜਾ ਪਟਿਆਲੇ ਦਾ ਮਸਲਾ ਸੀਗਾ, ਜਿਹੜਾ ਸਾਡੇ ਘੱਗਰ ਦਾ ਪ੍ਰੋਜੈਕਟ ਤੇਰਾਂ ਸੌ ਚੌਦਾਂ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਇਹ, ਕਿਉਂਕਿ ਤਿੰਨ ਰਾਜਾਂ ਦਾ ਘੱਗਰ ਦਾ ਜਿਹੜਾ ਪ੍ਰੋਜੈਕਟ ਹੈ, ਇਹ ਤਿੰਨ ਸਟੇਟਾਂ ਇਕੱਠੀਆਂ, ਪੰਜਾਬ, ਹਰਿਆਣਾ, ਰਾਜਸਥਾਨ ਤੇ ਹਿਮਾਚਲ, ਚਾਰ ਸਟੇਟਾਂ ਵਿੱਚ ਚੰਡੀਗੜ੍ਹ ਦਾ ਵੀ ਪੋਰਸ਼ਨ ਆਉਂਦਾ ਹੈ। ਤੇ ਇਹ ਕੇਂਦਰ ਦੇ ਕੋਲ ਪ੍ਰੋਜੈਕਟ punjab sarkar ਤੋਂ ਪਾਸ ਹੋ ਕੇ ਗਿਆ ਪਿਆ। ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ, ਭਾਰਤੀ ਜਨਤਾ ਪਾਰਟੀ ਦੁਆਰਾ, ਸ਼ੇਖਾਵਤ ਜੀ ਵੱਲੋਂ ਜਲਦੀ ਹੀ ਜਿਹੜਾ ਇਹ ਵਾਲਾ ਪ੍ਰੋਜੈਕਟ ਜਿਹੜਾ ਪਟਿਆਲੇ ਦੇ ਵਿਨਾਸ਼ ਦਾ ਬਹੁਤ ਵੱਡਾ ਕਾਰਨ ਬਣਿਆ, ਉਹਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਮਹਾਰਾਣੀ ਪਰਨੀਤ ਕੌਰ ਜੀ ਤੇ ਕੇਂਦਰ ਦੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਨਿਭਾਉਣਗੇ। ਇਹ ਪ੍ਰੋਜੈਕਟ ਪਾਸ ਕਰਾ ਕੇ ਜਿਹੜਾ ਪੰਜਾਬ ਦਾ ਸਭ ਤੋਂ ਵੱਧ ਜਿਹੜਾ ਹੜ੍ਹ ਵਾਲਾ ਏਰੀਆ ਹੈ, ਇਹ ਇਹਦੇ ਵਿੱਚ ਜਿਹੜਾ ਹੈਗਾ ਇੱਕ ਨਵੀਂ ਆਸ ਜਾਗੀ ਹੈ ਮਹਾਰਾਣੀ ਪਰਨੀਤ ਕੌਰ ਜੀ ਦੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਦੇ ਨਾਲ।
ਮੇਅਰ ਸਾਹਿਬ, ਜਿਹੜੀ ਸਿਆਸਤ ਹੈ ਮੋਤੀ ਮਹਿਲ ਦੇ ਆਲੇ ਦੁਆਲੇ ਹੀ ਘੁੰਮਦੀ ਰਹੀ ਹੈ ਤੇ ਜਿਹੜਾ ਅਜੇ ਰਲੇਵਾ ਹੈ ਉਹ ਭਵਿੱਖ ਦੀ ਬੁੱਕਲ ਵਿੱਚ ਹੈ ਸ਼੍ਰੋਮਣੀ ਅਕਾਲੀ ਦਲ ਦਾ, ਤੁਸੀਂ ਕਿੱਦਾਂ ਮੰਨ ਰਹੇ ਹੋ?
ਮੈਂ ਪ੍ਰਧਾਨ ਜੀ ਗੱਲ ਕਰ ਰਿਹਾ, ਜਿਹੜਾ ਸਿਆਸਤ ਹੈ, ਸਿਆਸਤ ਹਮੇਸ਼ਾ ਲੋਕਾਂ ਦੇ ਨਾਲ ਤੇ ਵਿਕਾਸ ਦੇ ਨਾਲ ਸੰਬੰਧਿਤ ਰਹੀ ਹੈ। ਸਿਆਸਤ ਦੇ ਵਿੱਚ ਜੇ ਅੱਜ ਘੱਗਰ ਦੇ ਪ੍ਰੋਜੈਕਟ ਦੀ ਸਾਨੂੰ ਆਸ ਬੰਨੀ ਹੈ ਪਟਿਆਲੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜੇ ਚੌਦਾਂ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਕੇਂਦਰ ਦੇ ਵਿੱਚ ਪੈਂਡਿੰਗ ਹੈ, ਇਸ ਤੋਂ ਪਹਿਲਾਂ ਪੀਣ ਵਾਲੇ ਪਾਣੀ ਦੇ ਪ੍ਰੋਜੈਕਟ ਦੀ ਗੱਲ ਕਰਦਾ, ਪੰਜ ਸੌ ਕਰੋੜ ਪਟਿਆਲੇ ਦੀ ਗੱਲ ਕਰਦਾ, ਪਟਿਆਲੇ ਦਾ ਜਿਹੜਾ ਪੰਜ ਸੌ ਕਰੋੜ ਦਾ ਪ੍ਰੋਜੈਕਟ ਹੈ, ਅੱਧੇ ਪੈਸੇ ਜੇ ਮਹਾਰਾਜ ਅਮਰਿੰਦਰ ਸਿੰਘ ਜੀ ਦੇ ਸੰਬੰਧ ਕੇਂਦਰ ਸਰਕਾਰ ਨਾਲ ਚੰਗੇ ਸੀਗੇ ਤਾਂ ਅਮਰੂਦ ਦੇ ਤਹਿਤ ਢਾਈ ਸੌ ਕਰੋੜ ਰੁਪਏ ਸਾਨੂੰ ਪਟਿਆਲੇ ਨੂੰ ਸਾਨੂੰ ਜਿਹੜਾ ਐਲੋਕੇਟ ਹੋਇਆ। ਪੰਜ ਸੌ ਕਰੋੜ ਦਾ ਪ੍ਰੋਜੈਕਟ ਹੋਵੇ, ਇੱਕ ਰੁਪਏ ਦਾ ਭਾਰ ਨਗਰ ਨਿਗਮ ਤੇ ਨਹੀਂ ਪਾਇਆ। ਜਿਹੜਾ ਤੀਹ ਪਰਸੈਂਟ ਪਟਿਆਲਾ ਨਗਰ ਨਿਗਮ ਨੇ ਡੇਢ ਸੌ ਕਰੋੜ ਰੁਪਏ ਜਮ੍ਹਾਂ ਕਰਾਉਣਾ ਸੀਗਾ, ਉਹ ਵੀ ਕੇਂਦਰ ਸਰਕਾਰ ਨੇ ਆਪਣਾ punjab sarkar ਨੇ ਜਮ੍ਹਾਂ ਕਰਾਇਆ। ਮੇਰਾ ਇੱਕੋ ਹੀ ਗੱਲ ਤੁਹਾਡੇ ਨਾਲ ਸਾਂਝ ਕਰਨ ਦੀ ਮੈਂ ਮੰਨਦਾ ਕਿ ਸਿਆਸਤ ਜਿਹੜੀ ਕੀਤੀ ਜਾਂਦੀ ਹੈ, ਵੋਟਾਂ ਪਾਈਆਂ ਜਾਂਦੀਆਂ, ਲੋਕਤੰਤਰ ਹੈ, ਇਹ ਕਿਤੇ ਨਾ ਕਿਤੇ ਲੋਕਾਂ ਦੇ ਵਿਕਾਸ ਦੇ ਨਾਲ, ਲੋਕਾਂ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਇਸ ਨੂੰ ਉਹਨਾਂ ਦੇ ਪ੍ਰਭਾਵ ਦਾ, ਉਹਨਾਂ ਦੀ ਸ਼ਖਸੀਅਤ ਦਾ, ਉਹਨਾਂ ਦੀ ਜਿਹੜੀ ਸਿਆਸੀ ਲੰਬੀ ਪਾਰੀ ਆ, ਉਹਦਾ ਫਾਇਦਾ ਪਟਿਆਲੇ ਨੂੰ ਮਿਲਿਆ। ਜੇ ਸਾਡੇ ਕੋਲ ਮੈਂ ਮੈਂ ਇੱਕ ਮਿੰਟ ਤੁਹਾਡੀ ਗੱਲ ਨੂੰ ਕੰਪਲੀਟ ਕਰਦਾ ਪਹਿਲਾਂ ਕਿ ਜੇ ਪਟਿਆਲੇ ਦੇ ਵਿੱਚੋਂ ਸਾਡਾ ਐਮਐਲਏ ਮੁੱਖ ਮੰਤਰੀ ਬਣਿਆ ਤਾਂ ਜਿਹੜੀ ਇਹ ਯੂਨੀਵਰਸਿਟੀ, ਲਾਅ ਯੂਨੀਵਰਸਿਟੀ ਕਿਹਨੂੰ ਮਿਲੀ? ਸਾਡੇ ਪਟਿਆਲੇ ਨੂੰ ਮਿਲੀ। ਸਾਨੂੰ ਸਪੋਰਟ ਯੂਨੀਵਰਸਿਟੀ ਕਿਹਨੂੰ ਮਿਲੀ? ਪਟਿਆਲੇ ਨੂੰ ਮਿਲੀ। ਅੱਜ ਜਿਹੜਾ ਸਭ ਤੋਂ ਵੱਡਾ ਭਾਰਤ ਦਾ ਨਹੀਂ ਏਸ਼ੀਆ ਦਾ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਜਿਹੜਾ ਲਗਭਗ ਸਾਡਾ ਤਿਆਰ ਹੈ, ਕਿਹਨੂੰ ਮਿਲਿਆ? ਪਟਿਆਲੇ ਨੂੰ ਮਿਲਿਆ। ਜੇ ਅੱਜ ਬੱਸ ਸਟੈਂਡ ਦੀ ਗੱਲ ਕਰਦੇ ਆ ਤਾਂ ਕਿੱਥੇ ਬਣਿਆ? ਪਟਿਆਲੇ ਦਾ ਸਾਡਾ ਜਿਹੜਾ ਅਤੀ ਆਧੁਨਿਕ ਜਿਹੜਾ ਸਭ ਤੋਂ ਵੱਡਾ ਬੱਸ ਸਟੈਂਡ ਸਾਡਾ ਬਣ ਕੇ ਮਿਲਿਆ। ਇਹ ਲਾਭ ਜਦੋਂ ਮਿਲਦੇ ਆ, ਜੇ ਲੀਡਰ ਸਾਡਾ ਤਕੜਾ ਹੁੰਦਾ, ਜੇ ਲੀਡਰ 'ਚ ਜਾਨ ਹੁੰਦੀ ਹੈ, ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਖੂਬਸੂਰਤੀ ਹੈ ਕਿ ਜਿਹੜਾ ਇਹਦਾ ਲੀਡਰ ਤਕੜਾ ਹੋਏਗਾ ਉਹ ਆਪਣੇ ਇਲਾਕੇ ਵਾਸਤੇ ਕੰਮ ਕਰ ਜਾਏਗਾ। ਤੇ ਅੱਜ ਮੈਂ ਇਸ ਮੌਕੇ ਦੇ ਉੱਪਰ ਇੱਕੋ ਹੀ ਗੱਲ ਦੀ ਸਾਂਝ ਕਰਦਾ ਕਿ ਜਿਹੜੀ ਮਹਾਰਾਣੀ ਪਰਨੀਤ ਕੌਰ ਨੇ ਇਹ ਸਿਆਸੀ ਸ਼ੁਰੂਆਤ ਕੀਤੀ ਹੈ, ਇਹ ਸਿਆਸੀ ਸ਼ੁਰੂਆਤ ਦੇ ਵਿੱਚ ਸਭ ਤੋਂ ਵੱਡਾ ਕੰਮ ਜਿਹੜਾ ਘੱਗਰ ਦੇ ਪ੍ਰੋਜੈਕਟ ਨੂੰ ਚੌਦਾਂ ਸੌ ਕਰੋੜ ਕਰੋੜ ਰੁਪਏ ਦੀ ਲਾਗਤ ਦੇ ਨਾਲ ਕੇਂਦਰ ਸਰਕਾਰ ਤੋਂ ਪੰਜਾਬ ਦਾ ਪ੍ਰੋਜੈਕਟ ਪੈਂਡਿੰਗ ਪਿਆ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਮਈ ਦੇ ਵਿੱਚ ਕੇਂਦਰ 'ਚ ਸਰਕਾਰ ਬਣੇਗੀ। ਮਹਾਰਾਣੀ ਪਰਨੀਤ ਕੌਰ, ਅਸੀਂ ਆਸ ਕਰਦੇ ਹਾਂ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹਨਾਂ ਨੂੰ ਮੌਕਾ ਦੇਵੇ, ਉਹਨਾਂ ਨੂੰ ਚੰਗਾ ਜਿਹੜਾ ਨਿਯੁਕਤੀ ਜਿਹੜੀ ਹੋਈ ਹੈ ਉਸ ਤੋਂ ਬਾਅਦ ਜਿਹੜੀ ਅਸੀਂ ਟਿਕਟ ਵਾਸਤੇ ਵੀ ਬੇਨਤੀ ਕਰਾਂਗੇ ਤੇ ਕੇਂਦਰ ਦੇ ਵਿੱਚ ਜਿਹੜਾ ਵੱਡਾ ਰੋਲ ਹੋਏਗਾ ਉਹਦਾ ਫਾਇਦਾ ਜਿਹੜਾ ਸਾਨੂੰ ਜਿਹੜੇ ਪਟਿਆਲੇ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਚੌਦਾਂ ਸੌ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਕੇਂਦਰ ਸਰਕਾਰ ਤੋਂ ਮਿਲਣੀ ਹੈ, ਉਹਦਾ ਜਿਹੜਾ ਹੈਗਾ ਅੱਜ ਮੈਂ ਕਹਿੰਦਾ ਕਿ ਨੀਂਹ ਪੱਥਰ ਰੱਖਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਿਹੜੀ ਤਕਲੀਫ ਤੋਂ ਜਿਹੜੀ ਹੈਗੀ ਪੂਰੇ ਪਟਿਆਲੇ ਨੂੰ ਨਿਜਾਤ ਮਿਲੇਗੀ।
ਲਾਸਟ ਸਵਾਲ, ਤੁਸੀਂ ਕਿੱਦਾਂ ਵੇਖਦੇ ਹੋ ਦੋ ਸਾਲ ਦੇ ਵਿਕਾਸ ਕਾਰਜ ਕਿੱਦਾਂ ਦੇਖ ਰਹੇ ਹੋ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ?
ਦੇਖੋ, ਸਮਝ ਆ ਰਿਹਾ ਨਾ ਸੁਣਿਆ ਕਿਸੇ ਤੋਂ, ਇੰਨੀ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਸ ਦਿਨ ਦੀ ਸਰਕਾਰ ਬਣੀ ਹੈ ਤੁਸੀਂ ਲੋਕ ਪੱਤਰਕਾਰ ਭਾਈ, ਤੁਸੀਂ ਹਰੇਕ ਡਿਪਾਰਟਮੈਂਟ ਦੇ ਵਿੱਚ ਜਾਂਦੇ ਹੋ, ਹਰੇਕ ਵਿਭਾਗ ਦੇ ਵਿੱਚ ਜਾਂਦੇ ਹੋ, ਤੁਸੀਂ ਕਿਤੇ ਕੋਈ ਵਰਕ ਆਰਡਰ ਕੱਟਿਆ ਪਿਆ ਤੇ ਕੰਮ ਚੱਲਦਾ ਤੁਹਾਨੂੰ ਜੇ ਕੋਈ ਨਜ਼ਰ ਆਇਆ ਹੋਵੇ, ਸਿਵਾਏ ਗੱਲਾਂ ਦੇ ਕੜਾਹ ਤੋਂ, ਕਿਉਂਕਿ ਗੱਲਾਂ ਮਾਰ ਕੇ ਹੀ ਸਰਕਾਰ ਬਣਾਈ ਸੀ, ਗੱਲਾਂ ਮਾਰ ਕੇ ਹੀ ਵਿਕਾਸ ਦੇ ਕੰਮ ਨੂੰ ਪੂਰਾ ਕਰਤਾ, ਤੇ ਉਹ ਗੱਲਾਂ ਦੇ ਕੜਾਹ ਦੇ ਵਿੱਚ ਕਦੇ ਮਿੱਠਾ ਵੱਜ ਜਾਂਦਾ, ਕਦੇ ਘੀ ਵੱਜ ਜਾਂਦਾ, ਕਦੇ ਕੁਝ ਵੱਜ ਜਾਂਦਾ। ਇੱਕ ਬੋਰੀ ਪਟਿਆਲੇ ਦੇ ਵਿੱਚ ਸੀਮਿੰਟ ਦੀ ਕਿਤੇ ਨਵੀਂ ਲੱਗੀ ਪਟਿਆਲੇ ਨੂੰ ਨਜ਼ਰ ਆਉਂਦੀ ਹੋਵੇ, ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਜਾ ਕੇ ਦਿਖਾਣਾ ਕਿ ਆਹ ਦੇਖੋ ਜੀ, ਇਹ ਨਵਾਂ ਕੰਮ ਚੱਲ ਪਿਆ, ਇਹ ਇਸ ਸਰਕਾਰ ਦੀ ਦੇਣ ਹੈ।